ਖੰਨਾ ਵਾਸੀਆਂ ਲਈ ਬੜੀ ਉਮੀਦ ਜਾਗੀ ਹੈ। ਖੰਨਾ ਲਈ ਕੀ ਕੁਝ ਨਵਾਂ ਆ ਸਕਦਾ ਖੰਨੇ?
ਪੂਰਾ ਪੰਜਾਬ ਆਪਣਾ ਹੈ, ਆਪਾਂ ਪੰਜਾਬੀ ਹੈ, ਪੰਜਾਬ ਸਾਡੇ ਰਗਾਂ 'ਚ ਵਹਿੰਦਾ, ਸਾਡੇ ਖੂਨ ਦੇ ਵਿੱਚ ਪੰਜਾਬ ਹੈ। ਇਸੇ ਧਰਤੀ ਤੇ ਜੰਮੇ ਹੈ, ਇਸੇ ਧਰਤੀ ਤੇ ਵੱਡੇ ਹੋਏ ਹੈ, ਇਸੇ ਧਰਤੀ ਤੇ ਚਲੇ ਜਾਣਾ। ਮੈਂ ਇੰਡਸਟਰੀ ਨੂੰ ਬਿਲੋਂਗ ਕਰਦਾ, ਸੋ ਇੰਡਸਟਰੀ ਦੀਆਂ ਦਿੱਕਤਾਂ ਫਰੋਮ ਡੇ 1 ਮੈਨੂੰ ਪਤਾ ਕੀ ਨੇ। ਨਵੀਂ ਇੰਡਸਟਰੀ ਲਿਆਉਣ ਲਈ ਮੁੱਖ ਮੰਤਰੀ ਸਾਹਿਬ ਦੀ ਇੰਨੀ ਸੁਹਿਰਦ ਸੋਚ ਹੈ, ਫੋਰਨ ਇਨਵੈਸਟਮੈਂਟ ਨੂੰ ਲਿਆ ਕੇ ਉਰੇ ਪੰਜਾਬ 'ਚ ਨਿਵੇਸ਼ ਕਰਵਾਉਣ ਲਈ ਬੜੇ ਤਤਪਰ ਨੇ। ਜਿੱਥੇ ਕਿਤੇ ਵੀ ਥੋੜ੍ਹੀ ਬਹੁਤ ਹੋਰ ਵੀ ਕੋਈ ਦਿੱਕਤ ਹੋਈ ਤਾਂ ਜਾਣੀ ਕਿ ਅਸੀਂ ਉਹਨੂੰ ਵੀ ਦਿੱਕਤ ਨੂੰ ਦੂਰ ਕਰਕੇ, ਹਰਡਲ ਦੂਰ ਕਰਕੇ ਐਗਜ਼ਿਸਟਿੰਗ ਇੰਡਸਟਰੀ ਨੂੰ ਵੀ ਠੀਕ ਕਰਾਂਗੇ, ਨਵੀਂ ਇੰਡਸਟਰੀ ਨੂੰ ਵੀ ਪ੍ਰੋਤਸਾਹਨ ਦੇਵਾਂਗੇ ਉਰੇ ਨਿਵੇਸ਼ ਕਰਨ ਦਾ। ਮੈਂ ਤੁਹਾਨੂੰ ਦੱਸਿਆ, ਜ਼ਿੰਮੇਵਾਰੀ ਦੀ ਗੱਲ ਹੁੰਦੀ ਹੈ। ਉਹਨਾਂ ਨੂੰ ਲੱਗਿਆ ਹੋਣਾ ਪਾਰਟੀ ਹਾਈ ਕਮਾਂਡ ਨੂੰ ਕਿ ਮੈਂ ਇਹ ਜ਼ਿੰਮੇਵਾਰੀ ਸੰਭਾਲ ਸਕਦਾ, ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਆ।
ਪੰਜਾਬ ਕੈਬਨਿਟ ਦੇ ਵਿੱਚ ਨਵੇਂ ਬਣੇ ਮੰਤਰੀ Tarunpreet Sond ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਰੁਣ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਹੋਣ ਸਾਡੇ ਚੈਨਲ ਵੱਲੋਂ।
ਸਭ ਤੋਂ ਪਹਿਲਾਂ ਡੇਲੀ ਪੋਸਟ ਦਾ ਅੱਜ ਕਵਰੇਜ ਕਰਨ ਲਈ ਆਉਣ ਲਈ ਧੰਨਵਾਦ, ਔਰ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਪਾਰਟੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਵਿਸ਼ਵਾਸ ਜਤਾਉਂਦੇ ਹੋਏ ਐਡੀ ਵੱਡੀ ਜ਼ਿੰਮੇਵਾਰੀ ਹੈ ਜੋ ਉਹ ਮੈਨੂੰ ਦਿੱਤੀ ਹੈ।
ਸੌਂਦ ਸਾਹਿਬ, ਕੁਝ ਦਿਨ ਪਹਿਲਾਂ ਤੱਕ ਐਮਐਲਏ ਸੀਗੇ, ਬਤੌਰ ਐਮਐਲਏ ਤੁਸੀਂ ਵਧੀਆ ਕਾਰਗੁਜ਼ਾਰੀ ਰਹੀ ਹੈ ਤੇ ਉਸ ਟਾਈਮ ਉਮੀਦ ਸੀਗੀ, ਕੁਝ ਸੰਕੇਤ ਮਿਲ ਰਹੇ ਸੀ ਕਿ ਮੰਤਰੀ ਮੰਡਲ 'ਚ ਤੁਹਾਨੂੰ ਸ਼ਾਮਲ ਕੀਤਾ ਜਾ ਰਿਹਾ?
ਦੇਖੋ, ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿੱਥੇ ਕੰਮ ਕਰਨ ਵਾਲੇ ਬੰਦੇ ਦੀ ਕਦਰ ਹੈ। ਮੈਂ ਦੇਖਿਆ ਫਰੋਮ ਦੀ ਡੇ 1, ਜਦੋਂ ਦਾ ਮੈਂ ਇਸ ਪਾਰਟੀ ਨਾਲ ਜੁੜਿਆ, ਪਹਿਲੇ ਸਮਿਆਂ ਤੋਂ ਜਦੋਂ ਦੀ ਪਾਰਟੀ ਇਸਟੈਬਲਿਸ਼ ਹੋਈ ਹੈ ਸਾਡੀ ਇਹ, ਉਸੇ ਸਮੇਂ ਤੋਂ ਅਸੀਂ ਇੱਕ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀਆਂ ਨੀਤੀਆਂ ਦੇ ਨਾਲ ਅਸੀਂ ਜੁੜ ਗਏ ਸੀ। ਤਾਂ ਅਸੀਂ ਇੱਕ ਚੀਜ਼ ਦੇਖੀ ਹੈ, ਜਿਹੜਾ ਬੰਦਾ ਸੱਚੇ ਦਿਲ ਦੇ ਨਾਲ ਇਸ ਪਾਰਟੀ ਦੇ ਵਿੱਚ ਕੰਮ ਕਰਦਾ, ਮਿਹਨਤ ਕਰਦਾ ਹੈ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੀ ਛਵੀ ਨੂੰ ਬੇਦਾਗ ਰੱਖਦਾ, ਤਾਂ ਪਾਰਟੀ ਜਿਹੜੀ ਹੈ zero tolerance against corruption party ਹੈ। ਸੋ ਉਸੇ ਦੇ ਸਿਲਸਿਲੇ ਦੇ ਵਿੱਚ ਮੈਂ ਕਹੂੰਗਾ ਵੀ ਪਾਰਟੀ ਨੇ ਜੋ ਬਣਦਾ ਇਹ ਮਾਣ ਦਿੱਤਾ ਜੀ।
ਤੇ ਖੰਨਾ ਵਾਸੀਆਂ ਲਈ ਬੜੀ ਉਮੀਦ ਜਾਗੀ ਹੈ ਕਿ ਖੰਨਾ ਲਈ ਕੀ ਕੁਝ ਨਵਾਂ ਆ ਸਕਦਾ ਖੰਨੇ ਲਈ?
ਦੇਖੋ, ਪੂਰੇ ਪੰਜਾਬ ਲਈ ਕਰਾਂਗੇ, ਪੂਰਾ ਪੰਜਾਬ ਆਪਣਾ ਹੈ, ਆਪਾਂ ਪੰਜਾਬੀ ਹੈ, ਪੰਜਾਬ ਸਾਡੇ ਰਗਾਂ 'ਚ ਵਹਿੰਦਾ, ਸਾਡੇ ਖੂਨ ਦੇ ਵਿੱਚ ਪੰਜਾਬ ਹੈ। ਇਸੇ ਧਰਤੀ 'ਤੇ ਜੰਮੇ ਹੈ, ਇਸੇ ਧਰਤੀ 'ਤੇ ਵੱਡੇ ਹੋਏ ਹੈ, ਇਸੇ ਧਰਤੀ 'ਤੇ ਚਲੇ ਜਾਣਾ। ਸੋ ਇਸ ਕਰਕੇ ਸਮਸਤ ਪੰਜਾਬ ਲਈ ਕਰਾਂਗੇ। ਹਾਂ, ਉਸ ਪੰਜਾਬ ਦੇ ਵਿੱਚ ਜਿਹੜਾ ਸਾਡਾ ਹਲਕਾ ਜਿੱਥੋਂ ਮੈਂ ਜਿੱਤ ਕੇ ਆਇਆ ਖੰਨਾ, ਖੰਨੇ ਲਈ ਵੀ ਕਰਾਂਗੇ, ਬਹੁਤ ਵਧੀਆ ਕਰਾਂਗੇ।
ਤੇ ਜਿੱਦਾਂ ਕਿ ਨਾਲ ਲੱਗਦੀ ਉਦਯੋਗਿਕ ਨਗਰੀ ਹੈ, ਮੰਡੀ ਗੋਬਿੰਦਗੜ੍ਹ ਹੋ ਗਿਆ ਜਾਂ ਲੁਧਿਆਣਾ ਹੋ ਗਿਆ, ਇੰਡਸਟਰੀ ਵਾਸਤੇ ਕੁਝ ਤੁਸੀਂ ਪਲਾਨਿੰਗ ਕੀਤੀ ਹੈ ਵੀ ਕੀ ਇਸ ਦੇ ਵਿੱਚ ਇੰਪਰੂਵਮੈਂਟ ਹੋਣਾ ਚਾਹੀਦਾ? ਕਿਉਂਕਿ ਕੁਝ ਇੰਡਸਟਰੀ ਕੁਝ ਸਮਾਂ ਪੁਰਾਣੀਆਂ ਸਰਕਾਰਾਂ ਦੀਆਂ ਜੇ ਕਹਿ ਲਈਏ ਨਲਾਇਕੀਆਂ ਕਰਕੇ ਬਾਹਰ ਚਲੀ ਗਈ, ਉਸ ਲਈ ਕੁਝ ਪਲਾਨਿੰਗ ਕੀਤੀ ਹੈ ਤੁਸੀਂ?
ਬਿਲਕੁਲ, ਦੇਖੋ, ਮੈਂ ਖੁਦ ਇੰਡਸਟਰੀਲਿਸਟ ਹਾਂ, ਮੈਂ ਇੰਡਸਟਰੀ ਨੂੰ ਬਿਲੋਂਗ ਕਰਦਾ, ਸੋ ਇੰਡਸਟਰੀ ਦੀਆਂ ਦਿੱਕਤਾਂ ਫਰੋਮ ਡੇ 1 ਮੈਨੂੰ ਪਤਾ ਕੀ ਨੇ। ਸੋ ਇਸ ਕਰਕੇ ਨਵੀਂ ਇੰਡਸਟਰੀ ਲਿਆਉਣ ਲਈ ਮੁੱਖ ਮੰਤਰੀ ਸਾਹਿਬ ਦੀ ਇੰਨੀ ਸੁਹਿਰਦ ਸੋਚ ਹੈ, ਇੰਨੀ ਵੱਡੀ ਸੋਚ ਹੈ ਕਿ ਮੁੱਖ ਮੰਤਰੀ ਸਾਹਿਬ ਖੁਦ ਫੋਰਨ ਇਨਵੈਸਟਮੈਂਟ ਨੂੰ ਲਿਆ ਕੇ ਉਰੇ ਪੰਜਾਬ 'ਚ ਨਿਵੇਸ਼ ਕਰਵਾਉਣ ਲਈ ਬੜੇ ਤਤਪਰ ਨੇ ਔਰ ਕਈ ਇੰਡਸਟਰੀਆਂ ਆਈਆਂ ਵੀ ਨੇ। ਸੋ ਉਸੇ ਦੇ ਚੱਲਦੇ ਜਿਹੜੀ ਨਵੀਂ ਇੰਡਸਟਰੀ ਆ, ਉਹਨੂੰ ਤਾਂ ਪ੍ਰਫੁੱਲਤ ਕਰਾਂਗੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ। ਉਸ ਦੇ ਨਾਲ ਨਾਲ ਬਣਦੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਪੁਰਾਣੀ ਐਗਜ਼ਿਸਟਿੰਗ ਇੰਡਸਟਰੀ ਚੱਲਦੀ ਹੈ, ਉਹ ਐਗਜ਼ਿਸਟਿੰਗ ਇੰਡਸਟਰੀ 'ਚ ਵੀ ਜਿਹੜੀਆਂ ਕੋਈ ਦਿੱਕਤਾਂ ਛੋਟੀਆਂ ਮੋਟੀਆਂ ਦਰਪੇਸ਼ ਆ ਰਹੀਆਂ। ਵੈਸੇ ਤਾਂ ਮੈਂ ਇੰਡਸਟਰੀ ਦੇ ਨਾਲ ਮੀਟਿੰਗ ਕਰਦਾ ਰਹਿੰਦਾ। ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਹੈ, ਅਸੀਂ ਵੀ ਪਹਿਲੇ ਸਮਿਆਂ ਦੇ ਵਿੱਚ ਇੰਡਸਟਰੀਆਂ ਚਲਾਈਆਂ, ਦੇਖੀਆਂ, ਸਿਸਟਮ ਦੇਖਿਆ, ਪਰ ਉਹਦੇ ਨਾਲੋਂ ਇਸ ਸਰਕਾਰ ਦੇ ਵਿੱਚ ਇੰਡਸਟਰੀ ਬੜੀ ਖੁਸ਼ ਹੈ, ਬੜਾ ਪੀਸਫੁਲ ਮਾਹੌਲ ਹੈ। ਪਰ ਜਿੱਥੇ ਕਿਤੇ ਵੀ ਥੋੜ੍ਹੀ ਬਹੁਤ ਹੋਰ ਵੀ ਕੋਈ ਦਿੱਕਤ ਹੋਈ ਤਾਂ ਜਾਣੀ ਕਿ ਅਸੀਂ ਉਹਨੂੰ ਵੀ ਦਿੱਕਤ ਨੂੰ ਦੂਰ ਕਰਕੇ, ਹਰਡਲ ਦੂਰ ਕਰਕੇ ਐਗਜ਼ਿਸਟਿੰਗ ਇੰਡਸਟਰੀ ਨੂੰ ਵੀ ਠੀਕ ਕਰਾਂਗੇ, ਨਵੀਂ ਇੰਡਸਟਰੀ ਨੂੰ ਵੀ ਪ੍ਰੋਤਸਾਹਨ ਦੇਵਾਂਗੇ ਉਰੇ ਨਿਵੇਸ਼ ਕਰਨ ਲਈ।
ਜਿੱਦਾਂ ਕਿ ਤੁਹਾਨੂੰ 6 ਮਹਿਕਮੇ ਦਾ ਜ਼ਿੰਮੇਵਾਰੀ ਸੰਭਾਲੀ ਗਈ ਹੈ, ਕੁਝ ਉਸ ਤੋਂ ਪਹਿਲਾਂ ਕੁਝ ਉਮੀਦ ਸੀਗੀ ਕਿ ਕਿਸ ਤਰ੍ਹਾਂ ਹੋਇਆ ਸਾਰਾ ਇਨਸੀਡੈਂਟ ਇਹ ਸਾਰਾ?
ਦੇਖੋ, ਗੱਲ ਇੱਦਾਂ ਹੈ, ਸਾਰੀ ਮੈਂ ਤੁਹਾਨੂੰ ਦੱਸਿਆ ਜ਼ਿੰਮੇਵਾਰੀ ਦੀ ਗੱਲ ਹੁੰਦੀ ਆ। ਉਹਨਾਂ ਨੂੰ ਲੱਗਿਆ ਹੋਣਾ ਪਾਰਟੀ ਹਾਈ ਕਮਾਂਡ ਨੂੰ ਕਿ ਮੈਂ ਇਹ ਜ਼ਿੰਮੇਵਾਰੀ ਸੰਭਾਲ ਸਕਦਾ, ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਆਪਣੀ ਪੰਜਾਬ ਦੀ ਦੇਖੋ ਸੰਗਤ ਨੂੰ ਹੱਥ ਜੋੜ ਕੇ ਇੱਕ ਭਰੋਸਾ ਦਵਾ ਸਕਦਾ ਕਿ ਇਮਾਨਦਾਰੀ ਨਾਲ ਅੱਜ ਤੱਕ ਸੇਵਾ ਕੀਤੀ ਹੈ, ਇਮਾਨਦਾਰੀ ਨਾਲ ਅੱਗੇ ਵੀ ਕਰਾਂਗੇ ਔਰ ਜ਼ਿੰਦਗੀ 'ਚ ਕਦੇ ਕਿਰਦਾਰ 'ਤੇ ਦਾਗ ਨਹੀਂ ਲੱਗਣ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ Daily Post Punjabi ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਪੰਜਾਬ ਕੈਬਨਿਟ ਦੇ ਵਿੱਚ ਨਵੇਂ ਬਣੇ ਮੰਤਰੀ Tarunpreet Singh Sond, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੇ ਕਹਿਣਾ ਕਿ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਸੰਭਾਲੀ ਗਈ ਹੈ, ਮੁੱਖ ਮੰਤਰੀ ਸਾਹਿਬ ਵੱਲੋਂ ਪੂਰਾ ਵਿਸ਼ਵਾਸ 'ਚ ਉਹਨੂੰ ਲੈ ਕੇ ਉਹਨਾਂ ਨੂੰ ਜਿਹੜਾ ਕਿ ਮੰਤਰੀ ਬਣਾਇਆ ਗਿਆ, ਤਾਂ ਜਿਹੜੀ ਜ਼ਿੰਮੇਵਾਰੀ ਸੰਭਾਲੀ ਗਈ ਹੈ ਬਾਖੂਬੀ ਉਹ ਜਿਹੜੇ ਨਿਭਾਉਣਗੇ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, Daily Post Punjabi, Khanna.